ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਣਾ ਚੌਥਾ ਭਾਗ ਜੀ ਜ਼ਮੀਨ ਦੀ ਮਿਣਤੀ ਦਾ, ਤੇ ਅੱਜ ਦੀ ਆਪਣੀ ਵੀਡੀਓ ਦੇ ਵਿੱਚ ਆਪਾਂ ਟੇਢੇ ਮੇਢੇ ਖੇਤ, ਜਿਨ੍ਹਾਂ ਦੀਆਂ ਆਪਣੀਆਂ ਇੱਕ ਬਾਹੀ ਜਿਵੇਂ 36 ਏ, ਇੱਕ ਬਾਹੀ ਜਿਵੇਂ 50 ਏ, ਜਿਵੇਂ ਆਹ 46 ਏ, ਆਹ ਆਪਣੀ 28 ਏ, ਕਿਉਂਕਿ ਇਸ ਤਰ੍ਹਾਂ ਦੀ ਆਪਣੇ ਪਿੰਡਾਂ ਦੇ ਵਿੱਚ ਖੇਤ ਹੁੰਦੇ ਨੇ, ਮਿਣਤੀ ਆਪਾਂ ਉਹਦੀ ਆਪਾਂ ਕਿਸ ਤਰ੍ਹਾਂ ਮਿਣਤੀ ਕਰਨੀ ਏ ਤੇ ਕਿਹੜੇ ਫਾਰਮੂਲੇ ਨਾਲ ਕਈ ਵੀਰ ਆਪਣੇ ਮਿਣਤੀ ਕਰਦੇ ਨੇ, ਉਹਦੇ ਨਾਲ ਜਿਹੜਾ ਸਹੀ ਆਪਣਾ ਜ਼ਮੀਨ ਦੀ ਮਿਣਤੀ ਨਹੀਂ ਹੁੰਦੀ, ਉਹਦੇ ਨਾਲ ਏਰੀਆ ਆਪਣਾ ਸਹੀ ਨਹੀਂ ਨਿਕਲਦਾ। ਤੇ ਇਸ ਬਾਰੇ ਅੱਜ ਆਪਾਂ ਵੀਡੀਓ ਪਾਵਾਂਗੇ ਵੀ ਕਿਵੇਂ ਆਪਾਂ ਇਹੋ ਜਿਹੇ ਖੇਤਾਂ ਦੀ ਆਪਾਂ ਸਹੀ ਮਿਣਤੀ ਕਰਨੀ ਹੈ, ਵੀ ਸਹੀ ਹੈ ਜਿਹੜਾ ਆਪਣਾ ਏਰੀਆ ਖੇਤਰਫਲ ਆਪਾਂ ਨੂੰ ਵੀ ਕਿੰਨਾ ਸਹੀ ਇਹਦਾ ਏਰੀਆ ਨਿਕਲਦਾ ਹੈ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਅੱਗੇ ਆਪਾਂ ਤਿੰਨ ਵੀਡੀਓ ਪਾ ਚੁੱਕੇ ਹਾਂ ਬੇਸਿਕ ਤੋਂ ਲੈ ਕੇ, ਤੇ ਇਹ ਆਪਣੀ ਚੌਥੀ ਵੀਡੀਓ। ਅੱਜ ਆਪਾਂ ਟੇਢੇ ਮੇਢੇ ਖੇਤ, ਜਿਨ੍ਹਾਂ ਦੀਆਂ ਬਾਹੀਆਂ ਵੱਡੀਆਂ ਛੋਟੀਆਂ ਹੁੰਦੀਆਂ ਨੇ। ਤੇ ਸਭ ਤੋਂ ਪਹਿਲਾਂ ਜੀ ਜਿਹੜੇ ਤਰੀਕੇ ਨਾਲ ਆਪਾਂ ਆਮ ਕਈ ਵੀਰ ਆਪਣੇ ਇਹ ਮਿਣਤੀ ਕਰਦੇ ਨੇ, ਤੇ ਉਹ ਵੀ ਆਪਾਂ ਦੱਸਦੇ ਵੀ ਇਸ ਜਿਹੜੇ ਫਾਰਮੂਲੇ ਨਾਲ ਜਿਹੜੀ ਮਿਣਤੀ ਕਰਦੇ ਨੇ ਕਿੰਨਾ ਫਰਕ ਪੈਂਦਾ, ਤੇ ਜਿਹੜਾ ਸਹੀ ਫਾਰਮੂਲਾ ਜਿਵੇਂ ਆਪਾਂ ਜਿਹਦੇ ਨਾਲ ਆਪਣੀ ਸਹੀ ਜਿਹੜੀ ਆਪਣੀ ਜਾਣਕਾਰੀ ਮਿਲਦੀ, ਉਹਦੇ ਨਾਲ ਕਿੰਨਾ ਫਰਕ ਪੈਂਦਾ ਜ਼ਮੀਨ ਦੇ ਵਿੱਚ। ਤੇ ਜਿਹੜਾ ਆਪਣਾ ਇਹ ਕਈ ਵੀਰ ਆਪਣੇ ਫਾਰਮੂਲਾ ਵਰਤਦੇ ਨੇ ਕਿ ਜਿਹੜੇ ਆ ਦੋਵੇਂ ਬਾਹੀਆਂ ਨੇ, ਇਹਨਾਂ ਨੂੰ ਆਪਸ ਵਿੱਚ ਜੋੜ ਕੇ ਤੇ ਬਟਾ 2 ਕਰਕੇ, ਜਿਵੇਂ ਆਪਾਂ ਕੀਤਾ ਹੋਇਆ 28 ਪਲੱਸ 50 ਤੇ 40 ਪਲੱਸ 36, ਵੀ 40 36 ਤੇ 28 50 ਦੋਵਾਂ ਨੂੰ ਜੋੜ ਕੇ ਬਟਾ 2 ਕਰਕੇ ਆ ਗਿਆ 39 ਤੇ 41। ਤੇ ਇਹਨਾਂ ਦੋਵਾਂ ਨੂੰ ਆਪਾਂ ਗੁਣਾ ਕਰਨ ਤੋਂ ਬਾਅਦ 1599 ਕਰਮ ਸਕੁਏਅਰ ਆ ਜਾਂਦਾ। ਤੇ 1599 ਵਿੱਚ ਮਰਲੇ ਵਿੱਚ ਕੱਢਣ ਦੇ ਵਾਸਤੇ 9 ਨਾਲ ਆਪਾਂ ਭਾਗ ਦਿੰਦੇ ਹਾਂ ਤੇ 177.66 ਮਰਲੇ, ਯਾਨੀ ਕਿ ਇਹਦਾ ਇੰਨੀ ਆਪਣੀ ਜਗ੍ਹਾ ਜੋ ਖੇਤ ਬਣਦਾ। ਇਹ ਟੋਟਲ ਬਣ ਗਿਆ ਜੀ 8 ਕਨਾਲ 17 ਮਰਲੇ ਤੇ 5 ਸਰਸਾਈਆਂ। ਇਹ ਆਪਣਾ ਜਿਹੜਾ ਫਾਰਮੂਲਾ ਇਸ ਤਰ੍ਹਾਂ ਕਰਦੇ ਨੇ, ਇਹ ਜਿਹੜਾ ਫਾਰਮੂਲਾ ਆਪਣਾ ਗਲਤ ਏ, ਇਹਦੇ ਨਾਲ ਜਿਹੜੀ ਖੇਤ ਦੀ ਮਿਣਤੀ ਸਹੀ ਨਹੀਂ ਹੁੰਦੀ। ਤੇ ਇਹਨੂੰ ਆਪਾਂ ਕਿਵੇਂ ਆਪਾਂ ਸਹੀ ਆਪਾਂ ਮਿਣਤੀ ਕਰਨੀ ਹੈ, ਉਹ ਆਪਾਂ ਅੱਜ ਤੁਹਾਡੇ ਨਾਲ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਇਹ ਖੇਤ, ਇਹਨੂੰ ਆਪਾਂ ਦੋ ਭਾਗਾਂ ਦੇ ਵਿੱਚ ਵੰਡ ਲੈਣਾ, ਕਿਉਂਕਿ ਫੇਰ ਹੀ ਆਪਾਂ ਸਹੀ ਆਪਾਂ ਮਿਣਤੀ ਕਰ ਸਕਦੇ ਹਾਂ। ਦੋ ਭਾਗਾਂ ਦੇ ਵਿੱਚ ਇਸ ਤਰ੍ਹਾਂ ਆਪਾਂ ਇੰਜ ਟੇਢਾ ਵੰਡ ਲੈਣਾ ਆਪਾਂ ਇਸ ਨੂੰ। ਟੇਢਾ ਵੰਡਣ ਤੋਂ ਬਾਅਦ ਇੱਕ ਆਪਣਾ ਇਹ ਭਾਗ ਬਣ ਗਿਆ, ਇੱਕ ਭਾਗ ਆਪਣਾ ਇਹ ਆ ਗਿਆ ਜੀ। ਹੁਣ ਦੋਹਾਂ ਭਾਗਾਂ ਨੂੰ ਆਪਾਂ ਅਲੱਗ-ਅਲੱਗ ਆਪਾਂ ਮਿਣਤੀ ਕਰਾਂਗੇ, ਫਿਰ ਆਪਾਂ ਜਿਹੜੀ ਸਹੀ ਜਾਣਕਾਰੀ ਆਪਾਂ ਨੂੰ ਮਿਲੇਗੀ। ਇਹ ਆਪਣਾ ਸਾਰਾ 46, 28 ਆਪਾਂ ਸਾਰੇ ਕਰਮਾਂ ਦੇ ਵਿੱਚ ਨੇ। ਤੇ ਇਸ ਤਰ੍ਹਾਂ ਬਣਨ ਤੋਂ ਬਾਅਦ ਹੁਣ ਆਪਣਾ ਇਹ ਜਿਹੜਾ ਏਰੀਆ, ਇੱਥੇ 90 ਡਿਗਰੀ ਦਾ ਕੋਣ ਬਣਦਾ ਪਿਆ। ਜਿਹਦਾ ਆਪਾਂ ਪਹਿਲੀ ਵੀਡੀਓ ਵਿੱਚ ਕਿਹਾ ਕਿ ਜਿੱਥੇ ਆਪਣੇ 90 ਡਿਗਰੀ ਦਾ ਕੋਣ ਬਣਦਾ ਪਿਆ, ਜਿੱਥੇ ਆਪਣੇ ਜਿਵੇਂ ਇਸ ਤਰ੍ਹਾਂ ਵੱਟਾਂ ਵੀ ਆਪਣੇ ਮੱਥੇ ਲੱਗਦੇ ਨੇ, ਸਿਰੇ ਲੱਗਦੇ ਨੇ, ਉੱਥੇ 90 ਡਿਗਰੀ ਦਾ ਕੋਣ ਬਣਦਾ, ਤਾਂ ਉਹਨੂੰ ਆਪਾਂ ਸਿੰਪਲ ਆਪਾਂ ਇਸ ਤਰ੍ਹਾਂ ਆਪਾਂ ਇਹਨੂੰ ਆਪਾਂ ਮਿਣਤੀ ਕਰ ਸਕਦੇ ਹਾਂ। 28 ਤੇ 36, 28 36 ਨੂੰ ਗੁਣਾ ਕਰਕੇ ਆ ਗਿਆ ਜੀ ਆਪਣਾ 1008 ਕਰਮ ਸਕੁਏਅਰ ਬਟਾ 2। ਇਹਨੂੰ ਆਪਾਂ 504 ਆ ਗਿਆ ਕਰਮ ਸਕੁਏਅਰ। ਇਹਨੂੰ ਆਪਾਂ ਬਟਾ 2 ਤਾਂ ਕਰਨਾ ਕਿਉਂਕਿ ਇਹਦਾ ਅੱਧਾ ਭਾਗ ਆਪਾਂ ਮਿਣਦੇ ਪਏ ਹਾਂ, ਕਿਉਂਕਿ ਜੇਕਰ ਆਪਾਂ ਸਾਰਾ ਮਿਣਾਂਗੇ ਤੇ ਇਹਦਾ ਫਿਰ ਪੂਰਾ ਭਾਗ ਆਊਗਾ ਇਸ ਤਰ੍ਹਾਂ ਸਿੱਧਾ। ਇਹ ਅੱਧਾ ਭਾਗ ਆਪਾਂ ਮਿਣਦੇ ਪਏ ਹਾਂ ਇਸ ਬੰਨੋਂ, ਇਸ ਪਾਸੋਂ, ਇਹਨੂੰ ਬਟਾ ਤਾਂ 2 ਕਰਨੇ ਆਪਾਂ। 504 ਕਰਮ ਸਕੁਏਅਰ ਆ ਗਿਆ ਆਪਣਾ। 504 ਨੂੰ ਆਪਾਂ ਮਰਲਿਆਂ ਦੇ ਵਿੱਚ ਬਦਲਣ ਦੇ ਵਾਸਤੇ 9 ਨਾਲ ਭਾਗ ਕਰਾਂਗੇ, ਜਿਹਦੇ ਨਾਲ ਆਪਣਾ 56 ਮਰਲੇ ਤੇ 2 ਕਨਾਲ 16 ਆਪਣੇ ਇਹ 56 ਮਰਲੇ ਬਣ ਗਏ ਜੀ, 2 ਕਨਾਲਾਂ ਤੇ 16 ਮਰਲੇ ਆਪਣੀ ਜਗ੍ਹਾ ਬਣ ਗਈ ਜੀ। ਇਹ ਵਾਲਾ ਹਿੱਸਾ ਇੱਕ ਹਿੱਸਾ। ਤੇ ਹੁਣ ਆਪਾਂ ਦੂਜਾ ਹਿੱਸਾ, ਇਹ ਦੂਜਾ ਹਿੱਸਾ ਆਪਾਂ ਜਿੱਥੇ ਹੁਣ ਆਪਣੇ ਕਿਸੇ ਵੀ ਕੋਨੇ ਦੇ ਵਿੱਚ 90 ਡਿਗਰੀ ਦਾ ਕੋਣ ਨਹੀਂ ਬਣਦਾ, ਤੇ ਇਹਨੂੰ ਫਿਰ ਆਪਾਂ ਕਿਹੜੇ ਫਾਰਮੂਲੇ ਨਾਲ ਕੱਢਣਾ ਹੈ? ਇਹਨੂੰ ਆਪਾਂ ਕੱਢਣਾ ਜੀ ਹੀਰੋਨ ਦੇ ਫਾਰਮੂਲਾ। ਇਹਦੇ ਫਾਰਮੂਲੇ ਦੇ ਨਾਲ ਇਹ ਪੂਰਾ ਆਪਣਾ ਸਹੀ ਜਾਣਕਾਰੀ ਆਪਾਂ ਨੂੰ ਸਹੀ ਮਿਣਤੀ ਆਪਣੀ ਖੇਤ ਦੀ ਵਿੱਚ ਨਿਕਲਦੀ ਹੈ, ਕਿਉਂਕਿ ਇਸ ਜਿਹੜਾ ਆਪਣਾ ਫਾਰਮੂਲਾ ਇਸ ਤਰ੍ਹਾਂ ਕੱਢਣੀ, ਇਸ ਨਾਲ ਤੁਹਾਨੂੰ ਦਿਖਾਉਣੇ ਵੀ ਕਿੰਨਾ ਫਰਕ ਪੈਂਦਾ ਜ਼ਮੀਨ ਦੀ ਮਿਣਤੀ ਦਾ। ਇਹ ਆਪਾਂ ਹੀਰੋਨ ਦਾ ਫਾਰਮੂਲਾ ਵਰਤਦੇ ਹਾਂ। ਇਹ ਫਾਰਮੂਲਾ ਹੈਗਾ S, S minus A, S minus B, S minus C। S ਆਪਣਾ 44, ਇਹਨੇ ਜਿਹੜੇ ਤਿੰਨਾਂ ਭਾਗਾਂ ਨੂੰ ਆਪਾਂ ਵਿੱਚੋਂ ਜਦੋਂ ਆਪਾਂ ਵੰਡ ਲਿਆ, ਜਾਂ ਤਾਂ ਫੀਤੇ ਨਾਲ ਮਿਣ ਲੈਣਾ ਤੇ ਨਹੀਂ ਤਾਂ ਆਪਾਂ ਇਹਨਾਂ ਨੂੰ ਦੋਵਾਂ ਨੂੰ ਆਪਾਂ ਆਪਣਾ ਸਕੁਏਅਰ ਕਰਕੇ ਆਪਾਂ ਇਹ ਕਰਮਾਂ ਕੱਢ ਲੈਂਦੇ ਹਾਂ। ਇਹ 44 ਆਪਣਾ ਕਰਮਾਂ ਲਗਭਗ ਆਉਂਦੀਆਂ ਨੇ। ਬਾਕੀ ਆਪਾਂ ਫੀਤੇ ਨਾਲ ਮੰਨਦੇ ਹਾਂ, ਜਿਵੇਂ 45 ਹੋ ਸਕਦੀਆਂ, 46 ਹੋ ਸਕਦੀਆਂ ਨੇ। ਤੇ ਇਹ ਜਿੰਨੀਆਂ ਵੀ ਕਰਮਾਂ ਆਪਾਂ ਕਿੱਲੇ ਨੂੰ ਵਿੱਚੋਂ ਆਪਾਂ ਇਸ ਤਰ੍ਹਾਂ ਵੰਡ ਕੇ ਫੀਤੇ ਨਾਲ ਮਿਣ ਲੈਣਾ, ਕਿਉਂਕਿ ਜਦੋਂ ਆਪਾਂ ਜ਼ਮੀਨ ਦੀ ਮਿਣਤੀ ਕਰਦੇ ਹਾਂ, ਆਪਣਾ ਫੀਤਾ ਤੇ ਆਪਾਂ ਲੈ ਕੇ ਜਾਂਦੇ ਹਾਂ, ਉਦੋਂ ਆਪਾਂ ਮਿਣ ਕੇ ਵਿਚਕਾਰੋਂ ਦੋਵਾਂ ਕੋਣਾਂ ਤੋਂ ਆਪਾਂ ਮਿਣ ਲੈਣਾ। ਇਹ ਆਪਾਂ ਭਾਗ ਵੱਖਰਾ ਕਰ ਲੈਣਾ, ਇਹ ਭਾਗ ਵੱਖਰਾ ਕਰ ਲੈਣਾ। ਇਹਨੂੰ ਮਿਣਨ ਤੋਂ ਬਾਅਦ ਜਿਵੇਂ ਆਪਣੇ ਕੋਲ 44 ਆ ਗਿਆ, ਇਹ 46 ਏ, ਇਹ ਆਪਣਾ 50 ਹੈ। ਤੇ ਇਹਨੂੰ ਕੀ ਕਰਨਾ ਆਪਾਂ? ਤਿੰਨਾਂ ਨੂੰ ਆਪਾਂ ਜੋੜ ਦੇਣਾ, 44, 46, 50 ਬਟਾ 2 ਕਰ ਲੈਣਾ। ਇਸ ਤੋਂ ਬਾਅਦ ਆਪਣੇ ਕੋਲ 70 ਆ ਗਿਆ। S ਦਾ ਮਾਨ ਜਾਣੀ ਕਿ 70 ਆ ਗਿਆ, ਜਿਵੇਂ ਆਪਾਂ ਹੀਰੋਨ ਦੇ ਫਾਰਮੂਲਾ, ਕਿਉਂਕਿ ਇਹਦੇ ਵਿੱਚ ਹੀਰੋਨ ਦਾ ਫਾਰਮੂਲਾ ਇਹ ਲੱਗਦਾ, ਫਿਰ ਹੀ ਆਪਣੀ ਜ਼ਮੀਨ ਦੀ ਜੇ ਸਹੀ ਮਿਣਤੀ ਹੁੰਦੀ ਹੈ। S ਬਰਾਬਰ 70 ਆ ਗਿਆ। ਹੁਣ ਆਪਾਂ 70, 70 ਮਾਈਨਸ 44, ਤਿੰਨਾਂ ਨੂੰ ਜਿਹੜੇ ਆਪਣੇ ਤਿੰਨੇ ਆਪਣੇ ਜਿਵੇਂ ਭਾਗ ਨੇ 50, 46 ਤੇ ਆਪਣਾ 44, ਕਿਉਂਕਿ ਆਪਾਂ ਪਹਿਲਾਂ ਕੱਢ ਚੁੱਕੇ ਹਾਂ। ਇਹ ਆਪਾਂ ਤਿੰਨਾਂ ਭਾਗਾਂ ਨੂੰ ਆਪਾਂ ਫਿਰ ਆਪਾਂ ਮਾਈਨਸ ਕਰੀ ਜਾਣਾ, 70 ਮਾਈਨਸ 44, 70 ਮਾਈਨਸ 46, 70 ਮਾਈਨਸ 50। ਫਿਰ ਆਪਾਂ ਨੂੰ ਇਹ ਸਾਰਾ ਅੰਡਰ ਰੂਟ ਦੇ ਵਿੱਚ ਰਹੂਗਾ, ਇਹ ਜਿੰਨਾ ਵੀ ਭਾਗ ਹੈ ਅੰਡਰ ਰੂਟ ਦੇ ਵਿੱਚ 70। ਫਿਰ ਤਿੰਨਾਂ ਨੂੰ ਆਪਾਂ ਗੁਣਾ ਕਰ, ਜਿਹਨੂੰ ਜੋ ਵੀ ਨਿਕਲਦਾ, 70 ਮਾਈਨਸ 44 26 ਆ ਗਿਆ ਆਪਣੇ ਕੋਲ, 70 ਮਾਈਨਸ 46 ਆਪਣੇ ਕੋਲ 24 ਆ ਗਿਆ, 70 ਮਾਈਨਸ 50 20 ਆ ਗਿਆ। ਫਿਰ ਆਪਾਂ ਇਹਨਾਂ ਚਾਰਾਂ ਰਕਮਾਂ ਨੂੰ, ਚਾਰਾਂ ਨੂੰ ਆਪਾਂ ਗੁਣਾ ਕਰ ਦੇਣੀ ਹੈ। ਇਹ ਸਾਰਾ ਅੰਡਰ ਰੂਟ ਦੇ ਵਿੱਚ ਹੀ ਰਹੂਗਾ। ਗੁਣਾ ਕਰਨ ਤੋਂ ਬਾਅਦ ਆਪਣੇ ਕੋਲ ਇੰਨਾ ਆਪਣੇ ਕੋਲ ਆਨਸਰ ਆ ਗਿਆ, 87 ਆ ਆਪਣਾ 873600, ਯਾਨੀ ਕਿ ਤੇ ਇਹਨੂੰ ਇਹ ਵੀ ਆਪਾਂ ਅੰਡਰ ਰੂਟ ਦੇ ਵਿੱਚ, ਅੰਡਰ ਰੂਟ ਤੋਂ ਬਾਅਦ ਆਪਣੇ ਕੋਲ ਅੰਡਰ ਰੂਟ ਜੇ ਬਾਹਰ ਕੱਢਾਂਗੇ ਆਪਾਂ, ਇਹ ਆਪਾਂ ਮੋਬਾਈਲ ਦੇ ਕੈਲਕੂਲੇਟਰ ਤੇ ਆਪਾਂ ਕਰ ਸਕਦੇ ਹਾਂ। ਆਪਾਂ ਪਹਿਲਾਂ ਅੰਡਰ ਰੂਟ ਦਾ ਨਿਸ਼ਾਨ ਲਾ ਕੇ ਤੇ ਉਹਦੇ ਵਿੱਚ ਆਪਾਂ ਇਹ ਰਕਮ ਭਰ ਦੇਣੀ ਹੈ ਜੋ ਵੀ ਆਪਣੇ ਕੋਲ ਆਈ ਹੈ, 873600। ਇਹ ਆਪਣੇ ਕਰਮ ਸਕੇਅਰ ਦੇ ਵਿੱਚ, ਇਹਨੂੰ ਆਪਾਂ ਅੰਡਰ ਰੂਟ ਦੇ ਵਿੱਚ ਲਵਾਂਗੇ। ਜਦੋਂ ਅੰਡਰ ਰੂਟ ਤੋਂ ਬਾਹਰ ਕੱਢਾਂਗੇ ਤੇ ਆਪਣੇ ਕੋਲ ਆਨਸਰ ਆ ਜਾਏਗਾ 934.36, 934.66 ਕਰਮ ਸਕੇਅਰ। ਤੇ ਇਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਕਰਮਾਂ ਮਰਲਿਆਂ ਨੂੰ ਵਿੱਚ ਕਨਵਰਟ ਕਰਾਂਗੇ, 934.66 ਨੂੰ 9 ਦੇ ਨਾਲ ਆਪਾਂ ਭਾਗ ਕਰਾਂਗੇ, ਕਿਉਂਕਿ 9 ਸਰਸਾਈਆਂ ਦਾ ਇੱਕ ਮਰਲਾ ਹੁੰਦਾ ਹੈ। ਤੇ ਇਹ ਆਪਣੇ ਕੋਲ ਏਰੀਆ ਆ ਗਿਆ ਜੀ 103.85 ਮਰਲੇ। ਇਹ ਆਪਣਾ ਏਰੀਆ ਨਿਕਲ ਕੇ ਆਇਆ ਦੂਜੇ ਭਾਗ ਦਾ। ਤੇ ਇਹ ਆਪਣਾ ਏਰੀਆ ਬਣ ਗਿਆ ਜੀ 5 ਕਨਾਲਾਂ 3 ਮਰਲੇ ਤੇ 7 ਸਰਸਾਈਆਂ। ਇਹ ਆਪਣਾ ਇਸ ਭਾਗ ਦਾ ਏਰੀਆ ਆ ਗਿਆ ਜੀ 5 ਕਨਾਲ 3 ਮਰਲੇ 7 ਸਰਸਾਈਆਂ, ਆਪਣੀ ਇਸ ਜ਼ਮੀਨ ਦਾ ਆ ਗਿਆ ਤੇ ਇਸ ਜ਼ਮੀਨ ਦਾ ਆ ਗਿਆ 56 ਮਰਲੇ। ਹੁਣ ਫਰਕ ਤੁਸੀਂ ਦੇਖੋ ਵੀ ਜਿਹੜਾ ਇਹ ਏਰੀਆ ਆਉਂਦਾ ਜੀ 8 ਕਨਾਲ 17 ਮਰਲੇ 5 ਸਰਸਾਈਆਂ, ਜਿਹੜਾ ਕਿ ਆਹ ਫਾਰਮੂਲਾ ਜਿਹੜੇ ਵੀਰ ਵਰਤਦੇ ਨੇ, ਤੇ ਜਿਹੜੇ ਆਪਾਂ ਇਸ ਤਰੀਕੇ ਨਾਲ ਕੀਤਾ ਹੈ, ਇਹਦੇ ਤਰੀਕੇ ਨਾਲ ਆਪਣਾ ਆ ਗਿਆ ਜੀ 7 ਕਨਾਲਾਂ 19 ਮਰਲੇ 7 ਸਰਸਾਈਆਂ। ਆਪਾਂ ਜੋੜ ਲਿਆ ਜੀ 5 ਕਨਾਲਾਂ 3 ਮਰਲੇ, 5 ਕਨਾਲਾਂ 3 ਮਰਲੇ ਤੇ 7 ਸਰਸਾਈਆਂ, ਜਿਹੜਾ ਆਪਣਾ ਇਹ ਏਰੀਆ ਆ ਗਿਆ ਪਹਿਲਾ ਦੂਜੇ ਭਾਗ ਵਾਲਾ। ਤੇ ਜਿਹੜਾ ਆਪਣਾ ਪਹਿਲਾਂ ਕੱਢਿਆ ਸੀ 56 ਮਰਲੇ, ਯਾਨੀ ਕਿ 2 ਕਨਾਲ ਤੇ ਆਪਣਾ 16 ਮਰਲੇ, ਯਾਨੀ ਕਿ 56 ਮਰਲੇ ਆਪਾਂ ਕੱਢਿਆ ਸੀ। ਇਹ ਆਪਣੇ ਕੋਲ 56 ਮਰਲੇ ਕੱਢਿਆ ਸੀ ਪਹਿਲਾਂ ਆਪਾਂ। ਤੇ ਇਹ ਆ ਗਿਆ ਜੀ 5 ਤੇ 2 7 ਤੇ 16 3 19 ਤੇ 7 ਸਰਸਾਈਆਂ, ਯਾਨੀ ਕਿ 7 ਕਨਾਲ 19 ਮਰਲੇ ਤੇ 7 ਸਰਸਾਈਆਂ। ਇਹ ਆਪਣਾ ਪੂਰਾ ਟੋਟਲ ਏਰੀਆ ਆਉਂਦਾ ਆਪਾਂ ਦੋਵਾਂ ਨੂੰ ਜੋੜਨ ਤੋਂ ਬਾਅਦ। ਜਿਹੜਾ ਆਪਾਂ ਇਸ ਤਰੀਕੇ ਨਾਲ ਕੱਢਦੇ ਹਾਂ, ਇਹ ਆਪਣਾ ਏਰੀਆ ਬਣਦਾ ਜੀ 8 ਕਨਾਲ 17 ਮਰਲੇ 5 ਸਰਸਾਈਆਂ। ਇੰਨਾ ਫਰਕ ਪੈ ਜਾਂਦਾ ਜੀ ਇਸ ਫਾਰਮੂਲੇ ਦੇ ਨਾਲ। ਇਹ ਜਿਹੜੀ ਜਾਣਕਾਰੀ ਆਪਾਂ ਆਹ ਤਰੀਕੇ ਨਾਲ ਕੱਢਦੇ ਹਾਂ, ਬਿਲਕੁਲ ਸਹੀ ਹੈ, ਜਿਹਦੇ ਨਾਲ ਜਿਹੜੀ ਜ਼ਮੀਨ ਦੀ ਮਿਣਤੀ ਬਿਲਕੁਲ ਸਹੀ ਹੁੰਦੀ ਹੈ। ਜਿਹੜਾ ਆਪਾਂ ਆਹ ਫਾਰਮੂਲਾ ਕੱਢਦੇ ਹਾਂ ਬਟਾ 2 ਕਰਕੇ, ਇਹਦੇ ਨਾਲ ਆਪਣਾ ਤੁਸੀਂ ਆਪ ਹਿਸਾਬ ਲਾਓ ਵੀ ਕਿੰਨਾ ਫਰਕ ਪੈ ਜਾਂਦਾ ਜੀ। 8 ਕਨਾਲ 17 ਮਰਲੇ ਤੇ 5 ਸਰਸਾਈਆਂ, ਤੇ ਇਹਦੇ ਨਾਲ ਪੈਂਦਾ ਜੀ 7 ਕਨਾਲ 19 ਮਰਲੇ 7 ਸਰਸਾਈਆਂ। ਤੁਸੀਂ ਆਪ ਦੇਖ ਲਓ ਵੀ ਕਿੰਨੀ ਜ਼ਮੀਨ ਦਾ ਫਰਕ ਪੈ ਜਾਂਦਾ। ਇਹ ਆਪਣਾ ਫਾਰਮੂਲਾ ਟੇਢੇ ਮੇਢੇ ਖੇਤ ਕਾ ਜ਼ਮੀਨ ਆਪਾਂ ਮਿਣਤੀ ਕਰਨ ਵਾਸਤੇ ਇਹ ਆਪਾਂ ਫਾਰਮੂਲਾ ਵਰਤਦੇ ਹਾਂ। ਜਿੱਥੇ 90 ਡਿਗਰੀ ਦਾ ਕੋਣ ਬਣਦਾ, ਉਸ ਤੋਂ ਆਪਾਂ ਸਿੱਧਾ ਦੋਨਾਂ ਮਲਟੀਪਲਾਈ ਕਰਕੇ ਆਪਾਂ ਬਟਾ 2 ਕਰਕੇ ਆਪਾਂ ਲੈ ਸਕਦੇ ਹਾਂ, ਜਿੰਨਾ ਏਰੀਆ ਕਰਮ ਸਕੇਅਰ ਆ ਗਿਆ। ਤੇ ਜਿੱਥੇ ਆਪਣਾ 90 ਡਿਗਰੀ ਦਾ ਕੋਣ ਨਹੀਂ ਬਣਦਾ, ਇਹਨਾਂ ਤਿੰਨਾਂ ਗੋਠਾਂ ਦੇ ਕਿਤੇ ਵੀ 90 ਡਿਗਰੀ ਦਾ ਕੋਣ ਨਹੀਂ ਬਣਦਾ, ਤੇ ਇਹਨੂੰ ਫਿਰ ਆਪਾਂ ਜਾਂ ਤਾਂ ਫੀਤੇ ਨਾਲ ਵਿੱਚੋਂ ਆਪਾਂ ਇਸ ਤਰ੍ਹਾਂ ਮਿਣ ਕੇ ਇਹ ਭਾਗ ਵੱਖਰਾ, ਇਹ ਭਾਗ ਵੱਖਰਾ ਕਰਕੇ ਇਹਨੂੰ ਆਪਾਂ ਹੀਰੋਨ ਦਾ ਫਾਰਮੂਲਾ, ਇਹ ਆਪਣਾ ਹੀਰੋਨ ਦਾ ਫਾਰਮੂਲਾ, ਹੀਰੋਨ ਦਾ ਫਾਰਮੂਲਾ ਲਗਾ ਕੇ ਆਪਾਂ ਇਸ ਤਰ੍ਹਾਂ ਆਪਾਂ ਖੇਤ ਦੀ ਮਿਣਤੀ ਕਰ ਸਕਦੇ ਹਾਂ। ਤੇ ਇਹ ਆਪਣਾ ਬਿਲਕੁਲ ਪੂਰੀ ਸਹੀ ਜਾਣਕਾਰੀ ਹੈ, ਸਹੀ ਜ਼ਮੀਨ ਦੀ ਮਿਣਤੀ ਹੁੰਦੀ ਹੈ ਜੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਚਾਰੇ ਭਾਗ ਪਾ ਚੁੱਕੇ ਹਾਂ ਜ਼ਮੀਨ ਦੀ ਮਿਣਤੀ ਵਾਸਤੇ, ਜਿਹੜੇ ਜਿਹੜੇ ਖੇਤ, ਤਿਕੋਣੇ ਖੇਤ ਦੀ ਆਪਾਂ ਵੀਡੀਓ ਪਾ ਚੁੱਕੇ ਹਾਂ। ਤੇ ਆਪਣੀ ਟੇਢੇ ਮੇਢੇ ਖੇਤ ਦੀ ਆਪਾਂ ਮਿਣਤੀ ਆਪਾਂ ਕੀਤੀ ਸੀ ਵੀ ਆਪਾਂ ਕਿਵੇਂ ਕਰਨੀ ਹੁੰਦੀ ਹੈ ਜੀ। ਬਾਕੀ ਵੀਡੀਓ ਵੇਖਣ ਲਈ ਧੰਨਵਾਦ ਜੀ।